ਸੰਗਤ ਜੀ, ਇਹ ਜੋ ਤੁਸੀਂ ਪਿੱਪਲ ਦੇਖ ਰਹੇ ਹੋ ਨਾ, ਇਹ ਕੋਈ ਆਮ ਪਿੱਪਲ ਨਹੀਂ ਹੈ। ਇਸ ਪਿੱਪਲ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਘੋੜੇ ਨੂੰ ਬੰਨ੍ਹਿਆ ਸੀ ਜਦੋਂ ਉਹ ਇਸ ਅਸਥਾਨ ਤੇ ਪਹੁੰਚਦੇ ਹਨ। ਬਹੁਤ ਹੀ ਜ਼ਿਆਦਾ ਪੁਰਾਤਨ ਪਿੱਪਲ ਹੈ, ਇਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹਾਲੇ ਵੀ ਇਸ ਜਗ੍ਹਾ ਤੇ ਮੌਜੂਦ ਹੈ। ਦੇਖੋ ਗੁਰੂ ਮਹਾਰਾਜ ਦੀ ਕਿੰਨੀ ਕਿਰਪਾ। ਇਸ ਪਿੱਪਲ ਦੇ ਨਾਲ ਹੀ ਗੁਰੂ ਮਹਾਰਾਜ ਨੇ ਆਪਣੇ ਘੋੜੇ ਨੂੰ ਬੰਨ੍ਹਿਆ ਸੀ। ਤੁਸੀਂ ਇਸ ਦੇ ਦਰਸ਼ਨ ਕਰ ਰਹੇ ਹੋ ਅਤੇ ਉਸ ਤੋਂ ਬਾਅਦ ਸਾਈਂ ਵਲੈਤ ਸ਼ਾਹ ਜੀ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ ਸੀ। ਸਾਈਂ ਪੀਰ ਵਲੈਤ ਸ਼ਾਹ ਇਸ ਸਥਾਨ ਤੇ ਰਿਹਾ ਕਰਦੇ ਸਨ, ਗੁਰੂ ਮਹਾਰਾਜ ਨੂੰ ਯਾਦ ਕਰਿਆ ਕਰਦੇ ਸਨ ਅਤੇ ਕਿਹਾ ਕਰਦੇ ਸਨ ਕਿ ਮੇਰੇ ਪਾਤਸ਼ਾਹ ਨੇ ਇੱਥੇ ਆਉਣਾ ਹੈ ਅਤੇ ਮੈਨੂੰ ਦਰਸ਼ਨ ਦੀਦਾਰੇ ਜ਼ਰੂਰ ਦੇਣੇ ਹਨ। ਅਤੇ ਗੁਰੂ ਮਹਾਰਾਜ ਉਹਨਾਂ ਦੇ ਦਿਲ ਦੀ ਜਾਣਦੇ ਹਨ ਅਤੇ ਇਸ ਸਥਾਨ ਤੇ ਪਹੁੰਚਦੇ ਹਨ। ਇੱਥੇ ਘੋੜਾ ਬੰਨ੍ਹ ਕੇ ਅੱਗੇ ਸਾਈਂ ਵਲੈਤ ਸ਼ਾਹ ਜੀ ਕੋਲ ਜਾਂਦੇ ਹਨ। ਇੱਥੋਂ ਦਾ ਪਾਣੀ ਵੀ ਪਹਿਲਾਂ ਬਹੁਤ ਜ਼ਿਆਦਾ ਕੌੜਾ ਹੋਇਆ ਕਰਦਾ ਸੀ, ਪੀਣ ਦੇ ਲਾਇਕ ਨਹੀਂ ਹੋਇਆ ਕਰਦਾ ਸੀ। ਗੁਰੂ ਮਹਾਰਾਜ ਨੇ ਅਜਿਹਾ ਕੌਤਕ ਵਰਤਾਇਆ। ਉਹ ਕੌਤਕ ਕਿਹੜਾ ਸੀ ਅਤੇ ਕਿਵੇਂ ਇੱਥੋਂ ਦਾ ਜਲ ਮਿੱਠਾ ਹੁੰਦਾ ਹੈ, ਇੱਥੋਂ ਦੇ ਇਤਿਹਾਸ ਦੀ ਸਾਰੀ ਵੀਡੀਓ ਆਪਣੇ ਪੇਜ ਦੇ ਵਿੱਚ ਅਪਲੋਡ ਕੀਤੀ ਹੋਈ ਹੈ। ਇੱਥੋਂ ਹਰ ਇੱਕ ਮੰਨਤ ਪੂਰੀ ਹੁੰਦੀ ਹੈ। ਕੋਈ ਵੀ ਸੰਗਤ ਇਸ ਸਥਾਨ ਤੋਂ ਨਿਰਾਸ਼ ਹੋ ਕੇ ਨਹੀਂ ਜਾਂਦੀ। ਤੁਸੀਂ ਵੀ ਜ਼ਰੂਰ ਆਓ। ਇੱਕ ਵਾਰ ਅਰਦਾਸ ਬੇਨਤੀ ਕਰੋਗੇ ਤਾਂ ਬਹੁਤ ਜਲਦੀ ਤੁਹਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਜਾਣਗੀਆਂ। ਦਿਲ ਵਿੱਚ ਸੱਚੀ ਸ਼ਰਧਾ ਭਾਵਨਾ ਰੱਖ ਕੇ ਇਸ ਸਥਾਨ ਤੇ ਜ਼ਰੂਰ ਆਉਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਤੱਕ ਸ਼ੇਅਰ ਕਰ ਦਿਓ ਤਾਂ ਜੋ ਹੋਰ ਸੰਗਤ ਨੂੰ ਵੀ ਪਤਾ ਲੱਗ ਸਕਦੇ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਸੰਗਤ ਨੂੰ ਗੁਰੂ ਘਰ ਦੇ ਦਰਸ਼ਨ ਕਰਾਉਣੇ। ਇਸ ਲਈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਤੇ ਇੱਥੋਂ ਦਾ ਇਤਿਹਾਸ ਬਹੁਤ ਹੀ ਜ਼ਿਆਦਾ ਖਾਸ ਅਤੇ ਸੁਣਨ ਵਾਲਾ ਇਤਿਹਾਸ ਹੈ। ਤੁਸੀਂ ਅਜਿਹਾ ਇਤਿਹਾਸ ਨਹੀਂ ਸੁਣਿਆ ਹੋਵੇਗਾ, ਇੱਕ ਮੁਸਲਮਾਨ ਪੀਰ ਸਾਈਂ ਦਾ ਗੁਰੂ ਨਾਲ ਕਿੰਨਾ ਪਿਆਰ ਸੀ। ਦੇਖੋ ਸਾਰੀ ਵੀਡੀਓ ਆਪਣੇ ਪੇਜ ਵਿੱਚ ਜਾ ਕੇ।